ਬਾਪੂ ਦਾ ਨਾਮ ਡਾਲਰ ਰੱਖਿਆ ਵਾ ਬਾਈ। ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਆ, ਕਾਇਮ ਆ ਜੀ? ਅੱਜ ਆਪਾਂ ਪਿੰਡ ਪਹੁੰਚੇ ਸੀਗੇ ਜੋਧਪੁਰ ਜੀ। ਜੋਧਪੁਰ ਇਹ ਰਹਿ ਗਿਆ ਇੱਧਰ ਮਾਨੀ ਖੇੜੇ ਕੰਨੀ ਤੇ ਮਲੋਟ ਏਰੀਆ ਜੀ। ਤਾਂ ਬਾਕੀ ਬਾਈ ਨਾਲ ਆਪਾਂ ਗੱਲਬਾਤ ਵੀ ਸਾਰੀ ਕਰਾਂਗੇ। ਤਾਂ ਅੱਜ ਜਿਹੜੀ ਵੀਡੀਓ ਆਪਾਂ ਬਣਾਉਣ ਲੱਗੇ ਆ, ਇੱਕ ਬੁੱਲ ਦੀ ਵੀਡੀਓ ਹੈ nillravi, ਠੀਕ ਹੈ। ਬਾਪ ਇਹਦਾ ਲਾਹੌਰੀ ਆ ਤੇ ਮਾਂ ਵੀ ਇਹਨਾਂ ਕੋਲੇ ਘਰ ਦੀ ਸੀ। ਤੇ ਬਾਕੀ ਬਾਈ ਤੋਂ ਸਾਰੀ ਜਾਣਕਾਰੀ ਲੈਣੇ ਆਪਾਂ। ਤਾਂ ਬਾਕੀ ਤੋਰ ਕੇ ਵੀ ਤੁਹਾਨੂੰ ਸਾਰਾ ਚਾਰੀ ਸਾਈਡਾਂ ਤੋਂ ਆਪਾਂ ਇਹਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਵਧੀਆ ਵੀਡੀਓ 'ਚ ਫਰੇਮ 'ਚ ਲਿਆ ਕੇ। ਤੇ
ਅੱਖ ਵੀ ਮਣਕੀ ਆ ਬਿੰਦੀ।
ਹਾਂ, ਆਜੋ ਬਾਈ ਫਿਰ ਇੱਧਰ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਆਪਣਾ ਐਡਰੈਸ ਇਹ ਤੁਹਾਡੇ ਪਿੰਡ ਦੇ ਨੇੜੇ ਨੇੜੇ ਕਿਹੜੇ ਪਿੰਡ ਪੈ ਜਾਂਦੇ ਆ ਇਹ?
ਸਾਡੇ ਪਿੰਡ ਦੇ ਨੇੜੇ ਪੈ ਜਾਂਦਾ ਜੀ ਮਾਣੀ ਖੇੜਾ, ਗੁਰੂਸਰ ਜੋਧਾ, ਸ਼ਾਮ ਖੇੜਾ, ਮਲੂਕਪੁਰ, ਜੋਧਪੁਰ।
ਹਾਂਜੀ। ਅੱਛਾ ਜੀ, ਇਹ ਮਲੋਟ ਤੋਂ ਸਿੱਧੀ ਇੱਧਰ ਹੀ ਸੜਕ ਆ ਜਾਂਦੀ ਤੁਹਾਡੇ?
ਹਾਂ, ਮਲੋਟ ਅਬੋਹਰ ਰੋਡ ਹੈ ਜੀ, ਉਹ ਨਵੀਂ ਬਣੀ ਵੀ ਹੈ।
ਅੱਛਾ, ਨਵੀਂ ਬਣੀ ਵੀ ਹੈ ਜਿਹੜੀ ਪਿੰਡਾਂ ਨੂੰ ਆ ਜਾਂਦੀ ਹੈ।
ਹਾਂਜੀ,
ਤੇ ਇਹਦੀ ਉਮਰ ਕਿੰਨੀ ਹੋ ਗਈ ਜੀ?
ਇਹ 4 ਸਾਲਾਂ ਦਾ ਹੋ ਗਿਆ।
4 ਸਾਲ ਦਾ ਹੋ ਗਿਆ ਜੀ।
ਹਾਂਜੀ,
ਤੇ ਇਹਦੀ ਮਾਂ ਦਾ ਦੁੱਧ ਦਾ ਰਿਕਾਰਡ ਕਿੰਨਾ ਸੀਗਾ?
18 ਲੀਟਰ।
ਅੱਛਾ, 18 ਲੀਟਰ ਸੀਗਾ ਜੀ ਇਹਦਾ। ਤੇ ਘਰੇ ਸੀਗੀ ਇਹਦੀ ਮਾਂ ਵੀ ਆਪਣੇ ਕੋਲੇ?
ਨਹੀਂ ਜੀ, ਆਪਾਂ ਮੁੱਲ ਲਿਆਂਦਾ।
ਅੱਛਾ, ਮੁੱਲ ਹੀ ਲਿਆਂਦੀ ਸੀਗੀ, ਠੀਕ ਆ। ਉਹਦਾ ਕੱਟਾ ਪਾਲਿਆ ਸੀਗਾ ਜੀ।
ਹਾਂ, ਉਹਦਾ ਕੱਟਾ।
ਤੇ ਪਿਓ ਕਿਹੜਾ ਸੀਗਾ ਜੀ?
ਲਾਹੌਰ ਗਿਆ ਜੀ।
ਲਾਹੌਰੀ ਆ ਜੀ, ਠੀਕ ਹੈ ਜੀ। ਤੇ ਇੱਕ ਚਲਦੀ ਚਲਦੀ ਵੀਡੀਓ 'ਚ ਤੁਸੀਂ ਮਾੜਾ ਜਿਹਾ ਨੰਬਰ ਵੀ ਦੱਸ ਦਿੰਦੇ, ਨੰਬਰ ਕਿੰਨਾ ਜੀ?
99155 20983।
99155 20983
20983 ਜੀ। 83 ਜੀ।
ਇਹ ਨੰਬਰ ਆ ਜੀ। ਲਓ, ਤਾਂ ਤੁਹਾਨੂੰ ਵੀ ਨੰਬਰ ਦੇਵਾਂਗੇ ਉੱਥੇ, ਤਾਂ ਚੈੱਕ ਕਰ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ। ਤੇ ਬਾਕੀ ਇਹਦਾ ਦਬਾਉਂਦੇ ਆ ਗੇੜਾ ਆਪਾਂ। ਹੁਣ ਇਹਨੂੰ ਅੰਦਰੋਂ ਕੱਢਿਆ ਸੀਗਾ ਥੋੜ੍ਹਾ ਜਿਹਾ, ਇਧਰਲੇ ਪਾਸੋਂ ਸੂਰਜ ਚੜ੍ਹਿਆ ਥੋੜ੍ਹਾ ਜਿਹਾ ਜ਼ਿਆਦਾ, ਧੁੱਪ ਤੇਜ਼ ਹੈ, ਤਾਂ ਉਸ ਕਰਕੇ ਇਧਰਲੇ ਪਾਸੇ ਤੋਂ ਦੇਖ ਸਕਦੇ ਹਾਂ। ਤਾਂ ਉਧਰਲੇ ਪਾਸੇ ਥੋੜ੍ਹਾ ਜਿਹਾ ਧੁੰਦਲੀ ਜਿਵੇਂ ਵੀਡੀਓ ਦਿੰਦੀ ਹੈ, ਤੇ ਇਧਰਲੇ ਪਾਸੇ ਦੇਖੋ ਪ੍ਰੋਪਰ ਰੰਗ ਰੂਪ ਦੇਖੋ, ਅੱਖ ਉੱਖ ਦੇਖੋ ਬਹੁਤ ਸੋਹਣੀ ਆ। ਸਿੰਗਾਂ ਥੋੜ੍ਹਾ ਜਿਹਾ ਖੁੱਲ੍ਹਾ ਜ਼ਰੂਰ ਹੈ, ਤਾਂ ਹੋਰ ਹਰ ਰੰਗ ਪੱਖੋਂ ਦੇਖ ਸਕਦੇ ਹੋ ਤੁਸੀਂ। ਅੰਕਲ ਜੀ ਖੋਲਿਓ ਪਾਉਂਦੀ ਅੰਦਰ ਹੀ ਲੈ ਚੱਲੋ ਜੀ, ਕੋਈ ਗੱਲ ਨਹੀਂ, ਉਧਰੋਂ ਆਪਾਂ ਗੇੜਾ ਦਵਾ ਕੇ ਮੋੜ ਲਿਆਵਾਂਗੇ।
ਡਾਲਰ।
ਡਾਲਰ ਹੈ ਜੀ ਨਾਮ, ਡਾਲਰ ਨਾਂ ਦੇਖ ਬਾਈ, ਡਾਲਰਾਂ ਵਾਂਗੂ ਨਾਮ ਸਾਡਾ ਵਿਕਦਾ।
ਡਾਲਰ ਹੈ ਜੀ ਨਾਮ ਇਹਦਾ।
ਬਾਪੂ ਦਾ ਨਾਮ ਡਾਲਰ ਰੱਖਿਆ ਵਾ ਬਾਈ। ਹਾਂ ਜੀ, ਇੱਧਰੋਂ ਮੋੜ ਲਿਓ ਜੀ, ਮੋੜ ਲਿਓ, ਲੈ ਚਲੋ ਜੀ। ਪਰ ਇਹਦੀ ਉਧਰ ਨੂੰ ਲੈ ਕੇ ਚੱਲੋ ਤੁਸੀਂ ਟੱਪ ਕਰਨੇ ਨੂੰ। ਲੈ ਚਲੋ, ਲੈ ਚਲੋ, ਲੈ ਚਲੋ। ਆ ਜਾਓ, ਮੋੜ ਲਿਓ।
ਵਜਨ ਵੁਜਨ ਵੀ ਕੱਟੇ 'ਚ ਪੂਰਾ ਸੋਹਣਾ ਗਾ। ਲਓ ਵੀ ਮਿੱਤਰੋ, ਚਮਕ ਚਮਕ ਪੂਰੀ ਹੈ ਸਰੀਰ 'ਚ, ਬਹੁਤ ਸਮੇਂ ਦਾ ਕੱਟਾ ਗਾ। ਤਾਂ ਬਾਪੂ ਨਾਲ ਬਾਕੀ ਆਪਾਂ ਕਰਦੇ ਹਾਂ ਤਾਂ ਸਮੇਂ ਖੜਾ ਕੇ ਗੱਲਬਾਤ। ਇੱਕ ਜਦੋਂ ਇਹਦੀ ਮਾਂ ਆਪਾਂ ਲੈ ਕੇ ਆਏ ਸੀਗੇ ਜੀ, ਹਨਾ, ਉਹਦਾ ਕੋਈ ਪਤਾ ਸੀਗਾ ਵੀ ਉਹ ਗਾਹਾਂ ਕਿਹੜੇ ਥਾਣ ਸੂਣ ਦੀ ਸੀ?
ਨਹੀਂ ਜੀ, ਉਹਦਾ ਆਪਾਂ ਨੂੰ ਕੋਈ ਪਤਾ ਨਹੀਂ, ਮੁੱਲ ਲਿਆ ਕੇ ਆਂਦੀ।
ਠੀਕ ਆ, ਮੁੱਲ ਲਿਆਂਦੀ ਸੀ।
ਹਾਂਜੀ, ਹਾਂਜੀ।
ਤਾਂ ਫਿਰ ਪਹਿਲੇ ਸੂਏ ਪਤਾ ਲੱਗ ਗਿਆ ਸੀਗਾ, ਜਦੋਂ ਤੁਸੀਂ ਘਰੇ ਲੈ ਕੇ ਆਏ ਸੀ, ਉਸ ਸੂਏ ਪਤਾ ਲੱਗ ਗਿਆ ਦੁੱਧ ਬਹੁਤ ਦਿੱਤਾ ਉਹਨੇ?
ਹਾਂ, ਉਹ ਸੂਏ ਜੀ, ਪਹਿਲਾਂ ਵੇਚਦੇ ਸੀ ਅਸੀਂ, ਜਦੋਂ ਉਹ ਸੂ ਪਈ ਤੇ ਉਦੋਂ ਬਾਅਦ ਅਸੀਂ ਕੈਂਸਲ ਕਰਤੀ ਵੀ ਨਹੀਂ ਵੇਚਦੇ।
ਅੱਛਾ, ਜਦੋਂ ਸੂ ਪਈ ਫਿਰ ਬੰਦ ਕਰਤਾ ਕੰਮ ਵੇਚਣ ਦਾ।
ਕਰਤੀ ਸੀ ਸੂਣ ਵਾਲੀ।
ਠੀਕ ਹੈ।
ਸੂਣ ਵਾਲੀ ਵਿਕ ਜਾਂਦੀ ਖੌਰਾ, ਅਸੀਂ ਗਵਾ ਵੀ ਲੈਂਦੇ।
ਠੀਕ ਹੈ।
ਕਿੰਨਾ ਦੁੱਧ ਦਿੱਤਾ?
ਦੁੱਧ 18 ਲੀਟਰ ਜੀ।
ਹਾਂਜੀ।
ਰੂਟੀਨ 'ਚ ਹੀ ਦੇਈ ਗਈ?
ਹਾਂ, ਰੂਟੀਨ 'ਚ ਹੀ ਦੇਈ ਗਈ।
ਤੇ ਫਿਰ ਤਿੰਨ ਬੱਚੇ ਲੈ ਕੇ ਚੌਥੀ ਵਾਰ ਨੂੰ ਵੇਚਤੀ?
ਹਾਂ, ਚੌਥੀ ਵਾਰ ਨੂੰ ਵੇਚਤੀ।
ਠੀਕ ਹੈ ਜੀ। ਤੇ ਬਾਕੀ ਇੱਕ ਨੰਬਰ ਫੇਰ ਦੁਬਾਰੇ ਬੋਲਿਓ ਤੁਸੀਂ।
99155 ਜੀ।
ਹਾਂਜੀ।
20983।
20983 ਜੀ।
ਹਾਂਜੀ।
ਠੀਕ ਹੈ ਜੀ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ। ਤੇ ਇਹ ਸੀਗਾ ਮਿੱਤਰੋ ਬੁੱਲ ਜਿਹਦੀ ਵੀਡੀਓ ਸ਼ੂਟ ਕੀਤੀ ਹੈ। ਇੱਕ ਵਾਰੀ ਥੋੜ੍ਹੀ ਜਿਹੀ ਹੋਰ ਝਲਕ ਮਰਵਾ ਦਈਏ। ਠੀਕ ਹੈ, ਥੋੜ੍ਹਾ ਜਿਹਾ ਜਗਦਾ। ਤਾਂ ਬਾਕੀ ਸੋਹਣਾ ਕੱਟਾ ਹੈ। ਬਾਕੀ ਸਾਫ਼ ਆ ਸਾਰਾ, ਬਸ ਥੋੜ੍ਹਾ ਜਿਹਾ ਸਿੰਗ ਦਾ ਖੁੱਲ੍ਹਾ ਹੈ। ਤਾਂ ਉਹ ਤੁਹਾਨੂੰ ਪਤਾ ਚਲੋ ਬਰੀਡਿੰਗ 'ਚ ਮਾੜਾ ਮੋਟਾ ਸਿੰਗਾਂ ਦਾ ਖੁੱਲ੍ਹਾ ਕੁੰਡਾ ਚੱਲਦਾ ਰਹਿੰਦਾ। ਤਾਂ ਤੁਸੀਂ ਆਹ ਦੇਖ ਸਕਦੇ ਹੋ ਫੋਕਸ ਕਰਕੇ ਇੱਕ ਵਾਰੀ। ਲਓ ਬਈ। ਤੇ ਨਾਮ ਰੱਖਿਆ ਹੋਇਆ ਡਾਲਰ। ਬਾਪੂ ਦਾ ਪਿਆਰ ਨਾਲ ਪੂਰਾ, ਥੋੜ੍ਹਾ ਜਿਹਾ ਮੈਨੂੰ ਦੇਖ ਕੇ ਥੋੜ੍ਹਾ ਜਿਹਾ ਘਬਰਾਉਂਦਾ ਜ਼ਰੂਰ ਹੈ। ਬਸ ਜੀ ਬਸ, ਕੋਈ ਨਾ, ਛੱਡ ਦਿਓ ਜੀ। ਠੀਕ ਹੈ ਜੀ ਮਿੱਤਰੋ, ਵੀਡੀਓ ਚੰਗੀ ਲੱਗੀ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਵੀ ਦੱਸਿਆ ਕਰੋ। ਦੇਖੋ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਸ਼ੌਂਕ ਦੇ ਵਿੱਚ ਚੰਗੀ ਚੀਜ਼ ਆਪਾਂ ਪਾਲੀ ਵੀ, ਦੇਖੋ ਬਚਪਨ ਦੇ ਵਿੱਚ ਸੇਵਾ ਕਰਕੇ ਅੱਜ 4 ਸਾਲ ਦਾ ਹੋ ਗਿਆ। ਠੀਕ ਹੈ, ਇਹ ਹੁੰਦਾ ਵੀ ਐਂ, ਕਿਉਂਕਿ ਇੱਕ ਵਾਰੀ ਦਿਲ ਦੇ ਵਿੱਚ ਜ਼ਰੂਰ ਰੀਝ ਹੁੰਦੀ ਹੈ ਜਦੋਂ ਕੋਈ ਵੀ ਚੰਗੀ ਮੱਝ ਹੋਵੇ, ਆਪਣੀ ਕੋਸ਼ਿਸ਼ ਕਰਦੇ ਹਾਂ ਆਪਾਂ ਰੱਖਣ ਦੀ। ਚਲੋ ਫਿਰ ਇਸ ਟਾਈਮ ਵੀ ਹੁੰਦਾ ਇੱਕ ਦੋ ਪਸ਼ੂ ਸੂਣ ਵਾਲੇ ਬੱਝ ਜਾਂਦੇ, ਆਪਾਂ ਕਹਿੰਦੇ ਹਾਂ ਚਲੋ ਜਿਹੜਾ ਖੜ੍ਹਾ ਗਾ ਨਾਲ ਆਪਾਂ ਉਹਨੂੰ ਕਰ ਦਿੰਦੇ ਹਾਂ। ਕਈ ਚੀਜ਼ਾਂ ਇਦਾਂ ਦੇ ਬਲੱਡ ਦੀਆਂ ਵੀ ਹੁੰਦੀਆਂ ਵੀ ਨਾਰਮਲ ਘਰਾਂ ਦੇ ਵਿੱਚ ਦੇਖਣ ਨੂੰ ਚੰਗੀਆਂ ਚੀਜ਼ਾਂ ਮਿਲ ਜਾਂਦੀਆਂ। ਹੌਲੀ ਹੌਲੀ ਜਿਵੇਂ ਜਿਵੇਂ ਵੀਡੀਓ ਦੇਖਣ ਭਰਾ ਵੱਧਦੇ ਆ ਪਿੰਡਾਂ ਦੇ ਵਿੱਚ, ਭਰਾ ਭੈਣਾਂ ਹਨਾ, ਹੌਲੀ ਹੌਲੀ ਉਹ ਕਰੇਜ਼ ਜਿਹੜਾ ਪੈਂਦਾ ਜਾਂਦਾ ਉਹਨਾਂ ਨੂੰ, ਨਸਲਾਂ ਦੀ ਜਿਹੜੀ ਪਰਖ ਆ ਆਉਂਦੀ ਜਾਂਦੀ ਰਹਿੰਦੀ ਹੈ ਵੀ ਕਿੱਦਾਂ ਦੇ ਅਸੀਂ ਚੀਜ਼ਾਂ ਜਿਹੜੀਆਂ ਰੱਖਣੀਆਂ ਹਨਾ, ਕਿੱਦਾਂ ਦੀਆਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਆਪਾਂ ਨੂੰ ਜਿਹੜੀਆਂ ਵੀ ਮੂਹਰੇ ਲੈ ਕੇ ਜਾਣਗੀਆਂ ਇਹ। ਤਾਂ ਇਹ ਸਾਰੀਆਂ ਚੀਜ਼ਾਂ ਹੀ ਤੁਹਾਨੂੰ ਦਿਖਾਉਣ ਵਾਸਤੇ ਵੀਡੀਓ ਆਉਂਦੀਆਂ ਰਹਿੰਦੀਆਂ। ਤਾਂ ਇਸ ਸਪੋਰਟ ਵਾਸਤੇ ਵੱਧ ਤੋਂ ਵੱਧ ਲਾਈਕ, ਵੱਧ ਤੋਂ ਵੱਧ ਸ਼ੇਅਰ ਕਰੋ ਤੇ ਨੰਬਰ ਵੀ ਤੁਹਾਨੂੰ ਦੇਤਾ ਬਾਈ ਦਾ, ਤੇ ਤੁਸੀਂ ਜ਼ਿਆਦਾ ਜਾਣਕਾਰੀ ਲੈਣ ਵਾਸਤੇ ਬਾਈ ਨਾਲ ਕਨੈਕਟ ਕਰ ਸਕਦੇ ਆ। ਧੰਨਵਾਦ ਜੀ।